ਸਾਰੇ ਭਾਈ ਭੈਣਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਵਿੱਚ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਆਸ਼ੀਸ਼ ਬਰਕਤ ਦੇਵੇ। ਸੋ ਅੱਜ ਰੂਹ ਦੀ ਅੱਗ ਨਾਲ ਭਰੀ ਹੋਈ ਪ੍ਰਾਰਥਨਾ ਤੁਹਾਡੇ ਦੁੱਖ ਕਸ਼ਟ ਖਤਮ ਕਰੇਗੀ। ਅਸੀਂ ਰੂਹ ਦੀ ਅੱਗ ਦੇ ਨਾਲ ਭਰੀ ਹੋਈ ਪ੍ਰਾਰਥਨਾ ਕਰਾਂਗੇ ਜੋ ਤੁਹਾਡੇ ਘਰਾਂ ਦੇ ਵਿੱਚ, ਤੁਹਾਡੇ ਜੀਵਨਾਂ ਦੇ ਵਿੱਚ ਔਰ ਤੁਹਾਡੀ ਲਾਈਫ ਦੇ ਵਿੱਚ ਅਦਭੁਤ ਪਰਮੇਸ਼ਰ ਦੇ ਕੰਮਾਂ ਨੂੰ ਲੈ ਕੇ ਆਵੇਗੀ, ਜਿਸ ਨੂੰ ਜਦੋਂ ਤੁਸੀਂ ਆਪਣੇ ਘਰਾਂ ਵਿੱਚ ਵਿਸ਼ਵਾਸ ਦੇ ਨਾਲ ਸੁਣੋਗੇ ਤੇ ਬਹੁਤ ਸਾਰੇ ਬੰਧਨਾਂ ਨੂੰ ਇਹ ਪ੍ਰਾਰਥਨਾ ਤੋੜ ਦੇਵੇਗੀ। ਔਰ ਪ੍ਰਾਰਥਨਾ ਤੋਂ ਪਹਿਲਾਂ ਅਸੀਂ ਦਸ ਮਿੰਟ ਲਈ ਪਰਮੇਸ਼ਰ ਦਾ ਵਚਨ ਸੁਣਾਂਗੇ। ਉਸ ਤੋਂ ਬਾਅਦ ਰੂਹ ਦੀ ਅੱਗ ਦੇ ਨਾਲ ਭਰੀ ਹੋਈ ਪ੍ਰਾਰਥਨਾ ਚੱਲੇਗੀ ਔਰ ਤੁਸੀਂ ਇਸ ਪ੍ਰਾਰਥਨਾ ਨੂੰ, ਇਹਨਾਂ ਵਚਨਾਂ ਨੂੰ ਆਪਣੇ ਘਰ ਦੇ ਟੀਵੀ ਦੇ ਉੱਤੇ, ਐਲ ਸੀ ਡੀ ਦੇ ਉੱਤੇ ਔਰ ਆਪਣੇ ਘਰ ਦੇ ਜੋ ਵੀ ਮਿਊਜ਼ਿਕ ਸਿਸਟਮ ਆ ਤੁਹਾਡੇ ਮੋਬਾਈਲ ਦੇ ਉੱਤੇ, ਜਿਵੇਂ ਵੀ ਤੁਸੀਂ ਸੁਣਦੇ ਹੋ ਤੁਸੀਂ ਲਗਾ ਸਕਦੇ ਹੋ। ਔਰ ਪਰਮੇਸ਼ਵਰ ਦਾ ਆਤਮਾ, ਪਰਮੇਸ਼ਵਰ ਦਾ ਰੂਹ ਪਾਕ ਜੇ ਤੁਸੀਂ ਵਿਸ਼ਵਾਸ ਕਰੋਗੇ ਤੇ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਕੰਮ ਕਰੇਗਾ। ਸੋ ਮੇਰੀ ਬੇਨਤੀ ਹੈ ਸ਼ੁਰੂ ਕਰਨ ਤੋਂ ਪਹਿਲਾਂ ਕਿ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਚੈਨਲ ਦੇ ਰਾਹੀਂ ਜਿੰਨੀਆਂ ਵੀ masih Parchar ਦੀਆਂ ਵੀਡੀਓ ਆਉਂਦੀਆਂ ਨੇ ਉਹਨਾਂ ਨੂੰ ਦੂਜਿਆਂ ਨੂੰ ਸ਼ੇਅਰ ਵੀ ਕਰੋ ਅਤੇ ਲਾਈਕ ਵੀ ਕਰੋ। ਔਰ ਤੁਸੀਂ ਆਪਣੇ ਪ੍ਰਾਰਥਨਾ ਦੇ ਵਿਸ਼ੇ ਸਾਨੂੰ ਕਮੈਂਟਾਂ ਵਿੱਚ ਲਿਖ ਕੇ ਭੇਜ ਦਿਓ, ਆਪਣਾ ਨਾਮ, ਪਤਾ, ਐਡਰੈਸ, ਅਸੀਂ ਤੁਹਾਡੇ ਲਈ ਜ਼ਰੂਰ ਪ੍ਰਾਰਥਨਾ ਕਰਾਂਗੇ। ਔਰ ਲਾਈਵ ਜਦੋਂ ਵੀ ਆਪਾਂ ਪ੍ਰੋਗਰਾਮ ਲੈ ਕੇ ਆਵਾਂ ਕਰਾਂਗੇ, ਅਸੀਂ ਇੱਕ ਦਿਨ ਲਾਈਵ ਦਾ ਠਹਿਰਾਵਾਂਗੇ ਹਫਤੇ ਦਾ, ਔਰ ਤੁਹਾਨੂੰ ਜਾਣਕਾਰੀ ਜ਼ਰੂਰ ਦਵਾਂਗੇ ਆਪਾਂ ਕਦੋਂ ਦਾ ਲਾਈਵ ਹੋਵੇ ਕਰੇਗਾ। ਉਸ ਲਾਈਵ ਪ੍ਰੋਗਰਾਮ ਦੇ ਵਿੱਚ ਜਿਹੜੇ ਤੁਹਾਡੇ ਨਾਮ ਜ਼ਰੂਰ ਬੋਲੇ ਜਾਣ ਕਰਨਗੇ ਔਰ ਉਹਨਾਂ ਦੇ ਉੱਤੇ ਪ੍ਰਾਰਥਨਾ ਕੀਤੀ ਜਾਵੇਗੀ। ਮੈਂ ਸਭਨਾਂ ਦੇ ਨਾਮ ਕੋਸ਼ਿਸ਼ ਕਰ ਰਿਹਾ ਕਿ ਨੋਟ ਕਰਾਂ ਔਰ ਜਲਦੀ ਉਸ ਲਾਈਵ ਪ੍ਰੋਗਰਾਮ ਦੇ ਵਿੱਚ ਤੁਹਾਡੇ ਜਿਹੜੇ ਨਾਮ ਹੈ ਬੋਲੇ ਜਾਣਗੇ। ਔਰ ਕੱਲ ਵੀ ਐਤਵਾਰ ਵਾਲੇ ਦਿਨ ਸਾਢੇ ਅੱਠ ਵਜੇ ਲਾਈਵ ਹੋਣਾ ਸੀ ਪ੍ਰੋਗਰਾਮ, ਪਰ ਸਾਨੂੰ ਇੱਕ ਮੀਟਿੰਗ ਦੇ ਕਾਰਨ ਅਸੀਂ ਨਹੀਂ ਕਰ ਸਕੇ। ਇੱਕ ਪ੍ਰਾਰਥਨਾ ਮੀਟਿੰਗ, ਪ੍ਰਾਰਥਨਾ ਸਭਾ ਸੀ ਜਿਹਦੇ ਵਿੱਚ ਸਾਨੂੰ ਸ਼ਾਮਲ ਹੋਣਾ ਪਿਆ, ਜਿਹਦੇ ਕਾਰਨ ਅਸੀਂ ਕੱਲ ਦਾ ਪ੍ਰੋਗਰਾਮ ਜਿਹੜਾ ਲਾਈਵ ਨਹੀਂ ਸੀ ਕਰ ਸਕੇ। ਔਰ ਹੁਣ ਕੋਸ਼ਿਸ਼ ਕਰਾਂਗੇ, ਤੁਹਾਨੂੰ ਇਨਫੋਰਮ ਕਰਾਂਗੇ, ਤੁਹਾਨੂੰ ਜਿਹੜਾ ਆ ਸੁਨੇਹਾ ਜ਼ਰੂਰ ਦਵਾਂਗੇ ਆਪਾਂ, ਜਦੋਂ ਵੀ ਸਾਡਾ ਲਾਈਵ ਹੋਵੇਗਾ ਉਹਦੇ ਬਾਰੇ ਦੱਸਿਆ ਜਾਊਗਾ। ਮੇਰੇ ਭਾਈਓ ਭੈਣੋ, ਜਿਹੜੀ ਰੂਹ ਦੀ ਅੱਗ ਦੇ ਨਾਲ ਭਰੀ ਹੋਈ ਪ੍ਰਾਰਥਨਾ ਅਸੀਂ ਕਰਨੀ ਆ, ਉਹਦੇ ਤੋਂ ਪਹਿਲਾਂ ਮੈਂ ਕੁਝ ਚੰਦ ਗੱਲਾਂ ਤੁਹਾਡੇ ਨਾਲ ਪ੍ਰਭੂ ਜੀ ਦੇ ਵਚਨਾਂ ਦੇ ਵਿੱਚੋਂ ਵੀ ਕਰਨਾ ਚਾਹੁੰਦਾ। ਪ੍ਰਾਰਥਨਾ ਉਦੋਂ ਅਸਰਦਾਰ ਹੁੰਦੀ ਹੈ ਜਦੋਂ ਸਾਡੇ ਜੀਵਨ ਦੇ ਅੰਦਰ ਸਾਡਾ ਵਿਸ਼ਵਾਸ ਅਟਲ ਹੁੰਦਾ, ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਸਾਡਾ ਵਿਸ਼ਵਾਸ ਪੱਕਾ ਹੁੰਦਾ, ਜਦੋਂ ਸਾਡੇ ਜੀਵਨ ਦੇ ਵਿੱਚ ਸਾਡਾ ਭਰੋਸਾ ਪੱਕਾ ਹੁੰਦਾ, ਉਦੋਂ ਸਾਡੀ ਜਿਹੜੀ ਪ੍ਰਾਰਥਨਾ ਆ ਉਹ ਬਹੁਤ ਜ਼ਿਆਦਾ ਅਸਰਦਾਰ ਹੁੰਦੀ ਹੈ। ਸਾਡੀ ਪ੍ਰਾਰਥਨਾ ਜਿਹੜੀ ਹੈ ਬਹੁਤ ਜ਼ਿਆਦਾ ਅਸਰਦਾਰ ਹੁੰਦੀ ਹੈ। ਸਾਡੀ ਪ੍ਰਾਰਥਨਾ ਫਲ ਲੈ ਕੇ ਆਉਂਦੀ ਹੈ। ਸਾਡੀ ਪ੍ਰਾਰਥਨਾ ਜਿਹੜੀ ਹੈ ਸਾਡੀ ਜ਼ਿੰਦਗੀ ਦੇ ਵਿੱਚ ਅਦਭੁਤ ਪਰਮੇਸ਼ਵਰ ਦੇ ਕੰਮਾਂ ਨੂੰ ਪ੍ਰਗਟ ਕਰਦੀ ਹੈ। ਜਿਹੜੀ ਪ੍ਰਾਰਥਨਾ ਵਿਸ਼ਵਾਸ ਦੇ ਨਾਲ ਕੀਤੀ ਜਾਊਗੀ, ਨਿਹਚਾ ਦੇ ਨਾਲ ਕੀਤੀ ਜਾਊਗੀ, ਜਿਹੜੀ ਪ੍ਰਾਰਥਨਾ, ਉਹ ਜਿਹੜੀ ਪ੍ਰਾਰਥਨਾ ਆ ਉਹ ਬਚਾਉਂਦੀ ਹੈ। ਨਿਹਚਾ ਦੇ ਨਾਲ ਕੀਤੀ ਗਈ ਪ੍ਰਾਰਥਨਾ ਸਾਨੂੰ ਕੀ ਕਰਦੀ ਹੈ? ਬਚਾਉਂਦੀ ਹੈ। ਸੋ ਮੈਂ ਪਰਮੇਸ਼ਵਰ ਦੇ ਵਚਨਾਂ ਦੇ ਵਿੱਚੋਂ ਤੁਹਾਡੇ ਨਾਲ ਪਰਮੇਸ਼ਵਰ ਦੇ ਵਚਨ ਨੂੰ ਪੜ੍ਹਨਾ ਚਾਹੁੰਦਾ। ਮੇਰੇ ਨਾਲ ਤੁਸੀਂ ਪਵਿੱਤਰ ਬਾਈਬਲ ਨੂੰ ਖੋਲੋ, ਯਾਕੂਬ ਦੀ ਪੱਤਰੀ। ਮੇਰੇ ਨਾਲ ਤੁਸੀਂ ਬਾਈਬਲ ਨੂੰ ਖੋਲੋ, ਯਾਕੂਬ ਦੀ ਪੱਤਰੀ ਉਸ ਦਾ ਪੰਜ ਅਧਿਆਇ। ਯਾਕੂਬ ਦੀ ਪੱਤਰੀ ਪੰਜ ਅਧਿਆਏ ਉਸ ਦਾ ਤੇਰਾਂ, ਚੌਦਾਂ ਤੇ ਪੰਦਰਾਂ ਵਚਨ ਪੜ੍ਹਨਾ ਆਪਾਂ। ਯਾਕੂਬ ਦੀ ਪੱਤਰੀ ਪੰਜ ਅਧਿਆਏ ਉਸ ਦਾ ਤੇਰਾਂ, ਚੌਦਾਂ ਅਤੇ ਪੰਦਰਾਂ ਵਚਨ ਜਿਹੜਾ ਸੀ ਪੜ੍ਹਨਾ। ਲਿਖਿਆ ਕੀ ਹੈ? ਕਿ ਤੁਹਾਡੇ ਵਿੱਚ ਕੋਈ ਦੁਖੀ ਹੈ ਤਾਂ ਪ੍ਰਾਰਥਨਾ ਕਰੇ, ਕੋਈ ਆਨੰਦ ਹੈ ਤਾਂ ਭਜਨ ਗਾਵੇ। ਕੀ ਤੁਹਾਡੇ ਵਿੱਚ ਕੋਈ ਮਾਂਦਾ ਹੈ ਤਾਂ ਕਲੀਸਿਯਾ ਦੇ ਬਜ਼ੁਰਗਾਂ ਨੂੰ ਸੱਦ ਘੱਲੇ ਅਤੇ ਉਹ ਪ੍ਰਭੂ ਦਾ ਨਾਮ ਲੈ ਕੇ ਉਹਨੂੰ ਤੇਲ ਝੱਸਣ ਅਤੇ ਉਹਦੇ ਲਈ ਪ੍ਰਾਰਥਨਾ ਕਰਨ। ਅਤੇ ਪ੍ਰਾਰਥਨਾ ਜਿਹੜੀ ਨਿਹਚਾ ਨਾਲ ਹੋਵੇ ਉਸ ਬਿਮਾਰ ਨੂੰ ਬਚਾਵੇਗੀ ਅਤੇ ਪ੍ਰਭੂ ਉਹਨੂੰ ਉੱਠ ਖੜਾ ਕਰੇਗਾ, ਅਤੇ ਜੇ ਉਹਨੇ ਪਾਪ ਕੀਤੇ ਹੋਣ ਤਾਂ ਉਹਨੂੰ ਮਾਫ ਕੀਤੇ ਜਾਣਗੇ। ਕੀ ਲਿਖਿਆ ਪਰਮੇਸ਼ਵਰ ਦੇ ਵਚਨ ਦੇ ਵਿੱਚ? ਵੀ ਜੇ ਤੁਹਾਡੇ ਵਿੱਚ ਕੋਈ ਦੁਖੀ ਹੈ ਤੇ ਉਹ ਕੀ ਕਰੇ? ਪ੍ਰਾਰਥਨਾ ਕਰੇ। ਅੱਜ ਲੋਕਾਂ ਦੇ ਅੰਦਰ ਕਮੀ ਹੈ, ਦੁੱਖ ਦੇ ਵੇਲੇ ਦੂਜੇ ਨੂੰ ਕਹਿਣਗੇ ਸਾਡੇ ਲਈ ਪ੍ਰਾਰਥਨਾ ਕਰੋ, ਪਰ ਵਚਨ ਕਹਿੰਦਾ ਤੁਸੀਂ ਕਰੋ ਪ੍ਰਾਰਥਨਾ। ਦੂਜੇ ਵੀ ਕਰਨਗੇ ਪਰ ਤੁਸੀਂ ਵੀ ਕਰੋ। ਅਸੀਂ ਵੀ ਤੁਹਾਡੇ ਲਈ ਪ੍ਰਾਰਥਨਾ ਕਰਾਂਗੇ ਪਰ ਤੁਸੀਂ ਵੀ ਕਰੋ।
ਜੇ ਤੁਸੀਂ ਪ੍ਰਾਰਥਨਾ ਕਰੋਗੇ ਤਾਂ ਪਰਮੇਸ਼ਵਰ ਤੁਹਾਡੀ ਪ੍ਰਾਰਥਨਾ ਦਾ ਤੁਹਾਨੂੰ ਉੱਤਰ ਜ਼ਰੂਰ ਦੇਵੇਗਾ। ਕੀ ਲਿਖਿਆ? ਕਿ ਤੁਹਾਡੇ ਵਿੱਚ ਕੋਈ ਦੁਖੀ ਹੈ ਤਾਂ ਪ੍ਰਾਰਥਨਾ ਕਰੇ, ਕੋਈ ਆਨੰਦ ਹੈ ਤਾਂ ਭਜਨ ਗਾਵੇ। ਜੇ ਤੁਹਾਡੇ ਵਿੱਚ ਕੋਈ ਦੁਖੀ ਹੈ ਤੇ ਕੀ ਕਰੇ? ਪ੍ਰਾਰਥਨਾ ਕਰੇ। ਜੇ ਕੋਈ ਆਨੰਦ ਹੈ ਤੇ ਵਚਨ 'ਚ ਲਿਖਿਆ ਭਜਨ ਗਾਵੇ। ਜੇ ਕੋਈ ਮਾਂਦਾ ਆ, ਜ਼ਿਆਦਾ ਕਮਜ਼ੋਰ ਹੈ, ਮਾਂਦਗੀ ਦੇ ਵਿੱਚ ਫਸਿਆ ਹੋਇਆ ਆ, ਤੇ ਵਚਨ ਦੇ ਵਿੱਚ ਲਿਖਿਆ ਉਹ ਚਰਚ ਦੇ ਜਿਹੜੇ ਬਜ਼ੁਰਗ ਨੇ, ਕਲੀਸਿਆ ਦੇ ਬਜ਼ੁਰਗ ਨੇ ਜਿਹੜੇ, ਉਹਨਾਂ ਨੂੰ ਸੱਦਾ ਘੱਲੇ ਵੀ ਉਹ ਪ੍ਰਭੂ ਦਾ ਨਾਮ ਲੈ ਕੇ ਉਹਦੇ ਤੇ ਤੇਲ ਝੱਸਣ ਅਤੇ ਉਹਦੇ ਲਈ ਪ੍ਰਾਰਥਨਾ ਕਰਨ। ਜੇ ਕੋਈ ਮਾਂਦਗੀ ਦੇ ਬਿਸਤਰੇ ਤੇ ਪਿਆ ਆ ਤੇ ਉਹਦੇ ਨੂੰ ਤੇਲ ਮਲਣ ਪ੍ਰਭੂ ਦਾ ਨਾਮ ਲੈ ਕੇ ਤੇ ਪ੍ਰਾਰਥਨਾ ਕਰਨ ਉਹਦੇ ਵਾਸਤੇ, ਤੇ ਪ੍ਰਭੂ ਯੀਸ਼ੂ ਮਸੀਹ ਉਹਨੂੰ ਕੀ ਕਰੇਗਾ? ਚੰਗਾ ਕਰੇਗਾ। ਅੱਗੇ ਲਿਖਿਆ, ਅਤੇ ਪ੍ਰਾਰਥਨਾ ਜਿਹੜੀ ਨਿਹਚਾ ਨਾਲ ਹੋਵੇ ਉਸ ਬਿਮਾਰ ਨੂੰ ਬਚਾਵੇਗੀ ਅਤੇ ਪ੍ਰਭੂ ਉਹਨੂੰ ਉੱਠ ਖੜਾ ਕਰੇਗਾ। ਜਿਹੜੀ ਪ੍ਰਾਰਥਨਾ ਨਿਹਚਾ ਦੇ ਨਾਲ ਹੋਵੇਗੀ, ਜਿਹੜੀ ਪ੍ਰਾਰਥਨਾ ਵਿਸ਼ਵਾਸ ਦੇ ਨਾਲ ਹੋਵੇਗੀ, ਉਹ ਬਿਮਾਰ ਨੂੰ ਬਚਾਊਗੀ। ਵਿਸ਼ਵਾਸ ਬਿਮਾਰ ਦਾ ਵੀ ਹੋਣਾ ਚਾਹੀਦਾ ਆ ਤੇ ਵਿਸ਼ਵਾਸ ਪ੍ਰਾਰਥਨਾ ਕਰਨ ਵਾਲਿਆਂ ਦਾ ਵੀ ਹੋਣਾ ਚਾਹੀਦਾ। ਵਿਸ਼ਵਾਸ ਬਿਮਾਰ ਦਾ ਵੀ ਹੋਣਾ ਚਾਹੀਦਾ ਆ ਤੇ ਵਿਸ਼ਵਾਸ ਜਿਹੜਾ ਆ ਪ੍ਰਾਰਥਨਾ ਕਰਨ ਵਾਲਿਆਂ ਦਾ ਵੀ ਹੋਣਾ ਚਾਹੀਦਾ ਆ। ਇਸ ਲਈ ਮੈਂ ਇਹ ਗੱਲ ਕਹਿੰਦਾ ਆ, ਪ੍ਰਭੂ ਜੀ ਦਾ ਵਚਨ ਇਹ ਦੱਸਦਾ ਆ ਵੀ ਬਿਮਾਰੀ ਦਾ ਹੱਲ ਵੀ ਪ੍ਰਾਰਥਨਾ ਆ, ਦੁੱਖਾਂ ਦਾ ਹੱਲ ਵੀ ਪ੍ਰਾਰਥਨਾ ਆ, ਜੋ ਉਲਝਣਾਂ ਆ ਉਹਨਾਂ ਦਾ ਹੱਲ ਵੀ ਪ੍ਰਾਰਥਨਾ ਆ, ਸਾਡੇ ਘਰ ਵਿੱਚ ਤੰਗੀਆਂ ਆ ਉਹਦਾ ਹੱਲ ਵੀ ਪ੍ਰਾਰਥਨਾ ਆ, ਸਾਡੇ ਘਰ ਵਿੱਚ ਸਮੱਸਿਆਵਾਂ ਆ ਉਹਨਾਂ ਸਾਰੀਆਂ ਦਾ ਹੱਲ ਵੀ ਪ੍ਰਾਰਥਨਾ ਆ। ਜੇ ਪ੍ਰਾਰਥਨਾ ਕਰਾਂਗੇ ਤੇ ਹੱਲ ਹੋਵੇਗਾ, ਜੇ ਪ੍ਰਾਰਥਨਾ ਨਹੀਂ ਕਰਾਂਗੇ ਤੇ ਹੱਲ ਨਹੀਂ ਹੋਣਾ, ਫਿਰ ਹੱਲ ਨਹੀਂ ਹੋਣਾ। ਇਸ ਲਈ ਅਸੀਂ ਵਚਨ ਹਰ ਰੋਜ਼ ਸਵੇਰੇ ਛੇ ਵਜੇ ਲੈ ਕੇ ਆਉਂਦੇ, ਤੁਹਾਨੂੰ ਵਚਨ ਬਾਰੇ ਦੱਸਿਆ ਜਾਵੇ, ਸਿਖਾਇਆ ਜਾਵੇ। ਪਰ ਮੇਰੇ ਮਨ ਵਿੱਚ ਆਇਆ ਕਿਉਂ ਨਾ ਅਸੀਂ ਤੁਹਾਡੇ ਲਈ ਵਚਨ ਦੇ ਨਾਲ ਨਾਲ ਪ੍ਰਾਰਥਨਾ ਵੀ ਕਰੀਏ, ਵਚਨ ਵੀ ਲੈ ਕੇ ਆਈਏ ਉਸੇ ਐਪੀਸੋਡ ਦੇ ਵਿੱਚ, ਔਰ ਉਹਦੇ ਵਿੱਚ ਹੀ ਰੂਹ ਦੀ ਅੱਗ ਦੇ ਨਾਲ ਭਰੀ ਹੋਈ ਪ੍ਰਾਰਥਨਾ ਵੀ ਲੈ ਕੇ ਆਈਏ। ਔਰ ਇਹ ਪ੍ਰਾਰਥਨਾ ਜਦੋਂ ਤੁਹਾਡੇ ਘਰਾਂ ਵਿੱਚ ਚੱਲੇਗੀ ਤੇ ਤੁਹਾਡੇ ਜੀਵਨ ਦੇ ਵਿੱਚ ਬੇਦਾਰੀ ਆਵੇਗੀ, ਇਹ ਪ੍ਰਾਰਥਨਾ ਜਦੋਂ ਤੁਹਾਡੇ ਘਰਾਂ ਦੇ ਵਿੱਚ ਚੱਲੇਗੀ ਤੇ ਤੁਹਾਡੇ ਜੀਵਨ ਦੇ ਅੰਦਰ ਬੇਦਾਰੀ ਲੈ ਕੇ ਆਵੇਗੀ। ਸੋ ਮੈਂ ਇਹੀ ਕਹਿਣਾ ਚਾਹੁੰਦਾ ਆ ਕਿ ਅੱਜ ਦਾ ਵਚਨ ਜਿਹੜਾ ਸੀ ਪ੍ਰਾਰਥਨਾ ਦੇ ਬਾਰੇ ਸੀ ਵੀ ਪ੍ਰਾਰਥਨਾ ਵਿਸ਼ਵਾਸ ਨਾਲ ਹੋਣੀ ਚਾਹੀਦੀ ਹੈ ਤੇ ਤੁਹਾਡਾ ਵਿਸ਼ਵਾਸ ਵੀ ਖਰਾ ਹੋਣਾ ਚਾਹੀਦਾ ਆ। ਜੇ ਤੁਸੀਂ ਖਰੇ ਵਿਸ਼ਵਾਸ ਦੇ ਨਾਲ ਪ੍ਰਭੂ ਦੇ ਵਿੱਚ ਚੱਲੋਗੇ, ਜੇ ਖਰੇ ਭਰੋਸੇ ਦੇ ਨਾਲ ਤੁਸੀਂ ਪ੍ਰਭੂ ਦੇ ਵਿੱਚ ਚੱਲੋਗੇ, ਤਾਂ ਫਿਰ ਅੱਜ ਜਿਹੜੀ ਪ੍ਰਾਰਥਨਾ ਤੁਸੀਂ ਸੁਣਨ ਵਾਸਤੇ ਜਾ ਰਹੇ ਹੋ, ਇਹ ਪ੍ਰਾਰਥਨਾ ਤੁਹਾਡੀ ਜ਼ਿੰਦਗੀ 'ਚ ਪਰਮੇਸ਼ਵਰ ਦੇ ਅਦਭੁਤ ਕੰਮ ਪ੍ਰਗਟ ਕਰੇਗੀ। ਇਹ ਪ੍ਰਾਰਥਨਾ ਤੁਹਾਡੀ ਜ਼ਿੰਦਗੀ 'ਚ ਅਨੋਖੇ ਪਰਮੇਸ਼ਵਰ ਦੇ ਕੰਮਾਂ ਨੂੰ ਜ਼ਾਹਰ ਕਰੇਗੀ। ਇਹ ਪ੍ਰਾਰਥਨਾ ਤੁਹਾਡੀ ਜ਼ਿੰਦਗੀ ਵਿੱਚ ਸ਼ਾਂਤੀ ਅਤੇ ਆਨੰਦ ਨੂੰ ਲੈ ਕੇ ਆਵੇਗੀ। ਇਹ ਪ੍ਰਾਰਥਨਾ ਤੁਹਾਡੀ ਜ਼ਿੰਦਗੀ 'ਚ ਬੰਧਨਾਂ ਨੂੰ ਤੋੜ ਦੇਗੀ। ਇਹ ਪ੍ਰਾਰਥਨਾ ਅੱਜ ਤੁਹਾਡੀ ਲਾਈਫ ਦੇ ਵਿੱਚ ਅਦਭੁਤ ਰੀਤੀ ਦੇ ਨਾਲ ਕੰਮ ਕਰੇਗੀ। ਇਹ ਪ੍ਰਾਰਥਨਾ ਅੱਜ ਤੁਹਾਡੀ ਜ਼ਿੰਦਗੀ ਦੇ ਵਿੱਚ ਬੰਦ ਦਰਵਾਜ਼ਿਆਂ ਨੂੰ ਖੋਲ ਦੇਵੇਗੀ। ਸੋ ਇਸ ਲਈ ਆਓ ਹੁਣ ਅਸੀਂ ਪ੍ਰਾਰਥਨਾ ਵਿੱਚ ਚੱਲੀਏ। ਆਓ ਹੁਣ ਅਸੀਂ ਪ੍ਰਾਰਥਨਾ ਦੇ ਵਿੱਚ ਚੱਲੀਏ ਅਤੇ ਪ੍ਰਾਰਥਨਾ ਕਰੀਏ। ਔਰ ਇਹ ਰੂਹ ਦੀ ਅੱਗ ਦੇ ਨਾਲ ਭਰੀ ਹੋਈ ਪ੍ਰਾਰਥਨਾ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਅਦਭੁਤ ਅਦਭੁਤ ਕੰਮ ਕਰਨ ਵਾਸਤੇ ਜਾ ਰਹੀ ਹੈ। ਵਿਸ਼ਵਾਸ ਕਰੋ, ਸਾਰੇ ਪ੍ਰਾਰਥਨਾ ਦੀ ਹਾਲਤ ਵਿੱਚ ਆ ਜਾਓ ਔਰ ਪੂਰੇ ਵਿਸ਼ਵਾਸ ਤੇ ਨਿਹਚਾ ਦੇ ਨਾਲ ਪ੍ਰਭੂ ਦੇ ਕਦਮਾਂ ਵਿੱਚ ਆ ਜਾਓ। ਮੈਂ ਤੁਹਾਡੇ ਵਾਸਤੇ ਪ੍ਰਾਰਥਨਾ ਕਰਨ ਵਾਸਤੇ ਜਾ ਰਿਹਾ। ਸਾਰੇ ਆਪਣੀਆਂ ਅੱਖਾਂ ਨੂੰ ਬੰਦ ਕਰੀਏ, ਆਪਣੇ ਆਪ ਨੂੰ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਹੱਥ ਵਿੱਚ ਦਈਏ। ਜੋ ਸਾਡਾ ਪਰਮੇਸ਼ਵਰ ਆਤਮਹਾਨ ਹੈ, ਜੋ ਸਾਡਾ ਪਰਮੇਸ਼ਵਰ ਸਰਵ ਸ਼ਕਤੀਮਾਨ ਹੈ, ਜੋ ਸਾਡਾ ਪਰਮੇਸ਼ਵਰ ਅਦਭੁਤ ਪਰਮੇਸ਼ਵਰ ਹੈ, ਜੋ ਅਦਭੁਤ ਕੰਮ ਕਰਨ ਵਾਲਾ ਪਰਮੇਸ਼ਵਰ ਹੈ, ਜਿਸ ਦੇ ਕੰਮ ਵੱਡੇ ਨੇ, ਜਿਹੜਾ ਅਨੋਖੇ ਕੰਮ ਕਰਦਾ ਏ, ਜਿਹੜਾ ਵੱਡੇ ਉਪਕਾਰ ਕਰਦਾ ਏ, ਜਿਹੜਾ ਵੱਡੇ ਕੰਮਾਂ ਨੂੰ ਪ੍ਰਗਟ ਕਰਦਾ ਏ, ਉਹਦੀ ਹਜ਼ੂਰੀ ਵਿੱਚ ਪੂਰਨ ਤਰੀਕੇ ਦੇ ਨਾਲ ਆਪਣੇ ਆਪ ਨੂੰ ਸਮਰਪਿਤ ਕਰ ਦਿਓ। ਉਹਦੀ ਹਜ਼ੂਰੀ ਦੇ ਵਿੱਚ ਆਪਣੇ ਆਪ ਨੂੰ ਪੂਰੇ ਤਰੀਕੇ ਦੇ ਨਾਲ, ਪੂਰੇ ਸਮਰਪਣ ਦੇ ਨਾਲ ਆ ਜਾਈਏ। ਅੱਜ ਪਰਮੇਸ਼ਰ ਤੁਹਾਡੇ ਵਰਿਆਂ ਦੇ ਘਾਟੇ ਪੂਰੇ ਕਰੂਗਾ। ਅੱਜ ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਆਪਣੇ ਅਦਭੁਤ ਕੰਮ ਕਰੇਗਾ। ਅੱਜ ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਅਦਭੁਤ ਔਰ ਵੱਡੇ ਕੰਮ ਪ੍ਰਗਟ ਕਰੇਗਾ। ਅੱਜ ਪਰਮੇਸ਼ਰ ਤੁਹਾਡੇ ਜੀਵਨ ਦੇ ਵਿੱਚੋਂ ਹਰ ਇੱਕ ਬੰਧਨ ਤੋੜ ਦੇਗਾ। ਅੱਜ ਪਰਮੇਸ਼ਰ ਦਾ ਆਤਮਾ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਹਰ ਇੱਕ ਉਹ ਬੰਦ ਦਰਵਾਜ਼ੇ ਨੂੰ ਖੋਲ ਦੇਵੇਗਾ।
ਅੱਜ ਪਰਮੇਸ਼ਰ ਦਾ ਆਤਮਾ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਅਦਭੁਤ ਤਰੀਕੇ ਦੇ ਨਾਲ ਕੰਮ ਕਰੇਗਾ। ਮੇਰੇ ਸਰਵਸ਼ਕਤੀਮਾਨ ਪਰਮੇਸ਼ਰ, ਮੇਰੇ ਦਇਆ ਦੇ ਸਾਗਰ ਅਤੇ ਕਿਰਪਾ ਦੇ ਧਨੀ ਮੇਰੇ ਪ੍ਰਭੂ ਯੀਸ਼ੂ, ਤੁਹਾਡਾ ਪਵਿੱਤਰ ਆਤਮਾ ਕੰਮ ਕਰੇ। ਅੱਜ ਪਵਿੱਤਰ ਆਤਮਾ ਦੀ ਅੱਗ ਇਹਨਾਂ ਦੇ ਘਰਾਂ ਵਿੱਚ ਕੰਮ ਕਰੇ। ਅੱਜ ਪਵਿੱਤਰ ਆਤਮਾ ਦੀ ਅੱਗ ਮੇਰੇ ਪ੍ਰਭੂ ਇਹਨਾਂ ਜ਼ਿੰਦਗੀਆਂ ਦੇ ਵਿੱਚ ਕੰਮ ਕਰੇ। ਅੱਜ ਪਵਿੱਤਰ ਆਤਮਾ ਦੀ ਅੱਗ ਇਹਨਾਂ ਜ਼ਿੰਦਗੀਆਂ ਦੇ ਵਿੱਚ ਕੰਮ ਕਰੇ। ਅੱਜ ਪਵਿੱਤਰ ਆਤਮਾ ਦੀ ਅੱਗ ਇਹਨਾਂ ਦੇ ਬੰਧਨਾਂ ਨੂੰ ਖਤਮ ਕਰ ਦੇਵੇ। ਅੱਜ ਪਵਿੱਤਰ ਆਤਮਾ ਦੀ ਅੱਗ ਇਹਨਾਂ ਜ਼ਿੰਦਗੀਆਂ ਦੇ ਵਿੱਚੋਂ ਪਾਪ, ਬੁਰਾਈ, ਲਾਹਨਤਾਂ, ਸ਼ਰਾਪ, ਰੋਗ ਤੇ ਮਾਂਦਗੀਆਂ ਨੂੰ ਖਤਮ ਕਰ ਦੇਵੇ। ਅੱਜ ਪਵਿੱਤਰ ਆਤਮਾ ਦੀ ਅੱਗ ਇਹਨਾਂ ਜ਼ਿੰਦਗੀਆਂ ਦੇ ਵਿੱਚ ਕੰਮ ਕਰੇ। ਅੱਜ ਪਵਿੱਤਰ ਆਤਮਾ ਦੀ ਅੱਗ ਇਹਨਾਂ ਦੇ ਜੀਵਨਾਂ ਵਿੱਚ ਕੰਮ ਕਰੇ। ਅੱਜ ਪਵਿੱਤਰ ਆਤਮਾ ਦੀ ਅੱਗ ਇਹਨਾਂ ਜ਼ਿੰਦਗੀਆਂ ਦੇ ਵਿੱਚ ਕੰਮ ਕਰੇ। ਅੱਜ ਪਵਿੱਤਰ ਆਤਮਾ ਦੀ ਅੱਗ ਇਹਨਾਂ ਜ਼ਿੰਦਗੀਆਂ ਦੇ ਵਿੱਚ ਕੰਮ ਕਰੇ। ਪਵਿੱਤਰ ਆਤਮਾ ਜੀ, ਮੈਂ ਧੰਨਵਾਦ ਕਰਦਾ ਹਾਂ। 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 ਮੇਰੇ ਪਵਿੱਤਰ ਪਰਮੇਸ਼ਰ, ਮੇਰੇ ਪਵਿੱਤਰ ਸੈਨਾ ਦੇ ਯਹੋਵਾ, ਮੇਰੇ ਪਵਿੱਤਰ ਖੁਦਾਵੰਦ, ਮੇਰੇ ਪਵਿੱਤਰ ਪਰਮੇਸ਼ਰ, ਤੁਹਾਡਾ ਆਤਮਾ ਕੰਮ ਕਰੇ। ਮੈਂ ਪ੍ਰਾਰਥਨਾ ਕਰਦਾ ਯੀਸ਼ੂ ਮਸੀਹ ਦੇ ਨਾਮ ਦੇ ਨਾਲ, ਅੱਜ ਜੋ ਬਿਮਾਰ ਨੇ, ਅੱਜ ਯੀਸ਼ੂ ਮਸੀਹ ਦੇ ਨਾਮ ਵਿੱਚ ਚੰਗੇ ਕੀਤੇ ਜਾਣ। ਮੈਂ ਪ੍ਰਾਰਥਨਾ ਕਰਦਾ ਪ੍ਰਭੂ, ਅੱਜ ਜੋ ਬਿਮਾਰੀ ਦੇ ਬਿਸਤਰੇ ਦੇ ਉੱਤੇ ਨੇ ਮੇਰੇ ਪ੍ਰਭੂ, ਉਹ ਤੁਹਾਡੇ ਜੀਵਤ ਨਾਂ ਦੇ ਵਿੱਚ ਖੜੇ ਹੋ ਜਾਣ। ਪ੍ਰਭੂ ਯੀਸ਼ੂ ਦੇ ਨਾਮ ਵਿੱਚ ਉਹ ਚੰਗੇ ਹੋ ਜਾਣ। ਮੈਂ ਪ੍ਰਾਰਥਨਾ ਕਰਦਾ ਹਾਂ ਪ੍ਰਭੂ, ਤੁਹਾਡੀ ਦਇਆ ਉਹਨਾਂ ਬੱਚਿਆਂ ਨੂੰ ਚੰਗਿਆਈ ਦੇਵੇ। ਤੁਹਾਡਾ ਆਤਮਾ ਮੇਰੇ ਪ੍ਰਭੂ ਉਹਨਾਂ ਬੱਚਿਆਂ ਨੂੰ ਚੰਗਾ ਕਰੇ। ਮੇਰੇ ਪ੍ਰਭੂ, ਤੁਹਾਡੀ ਸਾਮਰਥਾ ਇਹਨਾਂ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਤੁਹਾਡੀ ਦਇਆ ਇਹਨਾਂ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਜੋ ਬਾਂਝ ਨੇ, ਜਿਨ੍ਹਾਂ ਦੇ ਜੀਵਨ ਦੇ ਵਿੱਚ ਬਾਂਝਪਨ ਹੈ, ਅੱਜ ਤੁਹਾਡੇ ਪਵਿੱਤਰ ਨਾਂ ਦੇ ਵਿੱਚ ਖਤਮ ਹੋ ਜਾਵੇ। ਜਿਨ੍ਹਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਬਾਂਝਪਨ ਹੈ, ਅੱਜ ਯੀਸ਼ੂ ਦੇ ਨਾਂ ਵਿੱਚ ਉਹ ਬਾਂਝਪਨ ਜਾਂਦਾ ਰਹੇ। ਪ੍ਰਭੂ ਜੀ, ਉਹਨਾਂ ਬੱਚਿਆਂ ਨੂੰ ਖੁਦਾਵੰਦ, ਉਹਨਾਂ ਜੋੜਿਆਂ ਨੂੰ ਤੁਸੀਂ ਬੱਚਿਆਂ ਦੀ ਆਸ਼ੀਸ਼ ਦੇਣਾ। ਉਹਨਾਂ ਜ਼ਿੰਦਗੀਆਂ ਦੇ ਵਿੱਚ ਤੁਹਾਡਾ ਪਵਿੱਤਰ ਆਤਮਾ ਕੰਮ ਕਰੇ। ਉਹ ਜੀਵਨ ਆਨੰਦ ਸ਼ਾਂਤੀ ਦੇ ਨਾਲ ਭਰ ਜਾਣ। ਹਰ ਇੱਕ ਬਿਮਾਰੀ ਉਹਨਾਂ ਜ਼ਿੰਦਗੀਆਂ ਚੋਂ ਬਾਹਰ ਨਿਕਲ ਜਾਵੇ। ਜੋ ਪਤੀ ਪਤਨੀ ਦੇ ਵਿੱਚ ਲੜਾਈ ਝਗੜੇ ਰਹਿੰਦੇ ਆ, ਯੀਸ਼ੂ ਦੇ ਨਾਮ ਵਿੱਚ ਹਰ ਪ੍ਰਕਾਰ ਦੇ ਲੜਾਈ ਝਗੜੇ ਖਤਮ ਹੋ ਜਾਣ।
ਯੀਸ਼ੂ ਦੇ ਨਾਮ ਵਿੱਚ ਹਰ ਤਰ੍ਹਾਂ ਦੇ ਲੜਾਈ ਝਗੜੇ ਜਾਂਦੇ ਰਹਿਣ। ਯੀਸ਼ੂ ਦੇ ਨਾਮ ਵਿੱਚ ਹਰ ਤਰ੍ਹਾਂ ਦੇ ਲੜਾਈ ਝਗੜੇ ਖਤਮ ਹੋ ਜਾਣ। ਮੇਰੇ ਪ੍ਰਭੂ ਤੁਹਾਡਾ ਆਤਮਾ ਕੰਮ ਕਰੇ। ਮੇਰੇ ਪ੍ਰਭੂ ਤੁਹਾਡਾ ਆਤਮਾ ਕੰਮ ਕਰੇ। ਮੇਰੇ ਪ੍ਰਭੂ ਤੁਹਾਡਾ ਆਤਮਾ ਕੰਮ ਕਰੇ। ਪਵਿੱਤਰ ਪਰਮੇਸ਼ਰ, ਮੈਂ ਯੀਸ਼ੂ ਦੇ ਨਾਮ ਵਿੱਚ ਪ੍ਰਾਰਥਨਾ ਕਰਦਾ। ਮੇਰੇ ਪਵਿੱਤਰ ਪਰਮੇਸ਼ਰ, ਮੈਂ ਯੀਸ਼ੂ ਦੇ ਪਵਿੱਤਰ ਨਾਮ ਦੇ ਵਿੱਚ ਪ੍ਰਾਰਥਨਾ ਕਰਦਾ। ਹਰ ਇੱਕ ਰੋਗ, ਹਰ ਇੱਕ ਸ਼ਰਾਪ, ਹਰ ਇੱਕ ਬੰਧਨ, ਹਰ ਇੱਕ ਬਿਮਾਰੀ ਅੱਜ ਯੀਸ਼ੂ ਮਸੀਹ ਦੇ ਨਾਮ ਵਿੱਚ ਖਤਮ ਹੋ ਜਾਏ। ਹਰ ਇੱਕ ਬਿਮਾਰੀ ਦਾ ਆਤਮਾ ਅੱਜ ਯੀਸ਼ੂ ਦੇ ਨਾਮ ਵਿੱਚ ਇਹਨਾਂ ਜੀਵਨਾਂ ਦੇ ਵਿੱਚੋਂ ਖਤਮ ਹੋ ਜਾਵੇ। ਸਵਰਗ ਖੋਲ ਦਿਓ ਪਿਤਾ, ਤੁਸੀਂ ਸਵਰਗਾਂ ਨੂੰ ਖੋਲ ਦਿਓ ਪਿਤਾ, ਤੁਸੀਂ ਸਵਰਗਾਂ ਨੂੰ ਖੋਲ ਦਿਓ ਪਿਤਾ, ਤੁਸੀਂ ਸਵਰਗਾਂ ਨੂੰ ਖੋਲ ਦਿਓ ਪਿਤਾ। ਇਹਨਾਂ ਜੀਵਨਾਂ ਦੇ ਵਿੱਚ ਹਰ ਇੱਕ ਸ਼ਰਾਪ ਖਤਮ ਹੋਣ, ਹਰ ਗਰੀਬੀ ਦਾ ਬੰਧਨ ਤੋੜਿਆ ਜਾਵੇ, ਹਰ ਕਰਜ਼ੇ ਦਾ ਬੰਧਨ ਤੋੜਿਆ ਜਾਵੇ ਔਰ ਹਰ ਤਰ੍ਹਾਂ ਦਾ ਬੰਧਨ ਅੱਜ ਯੀਸ਼ੂ ਦੇ ਨਾਮ ਵਿੱਚ ਤੋੜਿਆ ਜਾਵੇ। ਹਰ ਇੱਕ ਸ਼ਰਾਪ ਯੀਸ਼ੂ ਦੇ ਨਾਮ ਵਿੱਚ ਤੋੜਦੇ ਹਾਂ। ਮੈਂ ਯੀਸ਼ੂ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ ਹਾਂ, ਇਹ ਜੀਵਨ ਆਨੰਦ ਸ਼ਾਂਤੀ ਦੇ ਨਾਲ ਭਰ ਜਾਣ। ਮੈਂ ਯੀਸ਼ੂ ਦੇ ਨਾਮ ਵਿੱਚ ਪ੍ਰਾਰਥਨਾ ਕਰਦਾ ਹਾਂ, ਇਹ ਜੀਵਨ ਆਨੰਦ ਔਰ ਸ਼ਾਂਤੀ ਦੇ ਨਾਲ ਭਰ ਜਾਣ। ਮੈਂ ਪ੍ਰਾਰਥਨਾ ਕਰਦਾ ਹਾਂ, ਯੀਸ਼ੂ ਦੇ ਪਵਿੱਤਰ ਨਾਮ ਦੇ ਨਾਲ ਪ੍ਰਾਰਥਨਾ ਕਰਦਾ ਹਾਂ, ਯੀਸ਼ੂ ਦੇ ਪਵਿੱਤਰ ਨਾਮ ਦੇ ਨਾਲ ਪ੍ਰਾਰਥਨਾ ਕਰਦਾ ਹਾਂ। ਇਹਨਾਂ ਜ਼ਿੰਦਗੀਆਂ ਦੇ ਵਿੱਚ ਚਮਤਕਾਰ ਕਰੋ, ਇਹਨਾਂ ਜੀਵਨਾਂ ਦੇ ਵਿੱਚ ਚਮਤਕਾਰ ਕਰੋ। ਮੇਰੇ ਪਵਿੱਤਰ ਪਰਮੇਸ਼ਰ, ਤੁਸੀਂ ਚਮਤਕਾਰ ਕਰੋ। ਜਿਨ੍ਹਾਂ ਤੇ ਝੂਠੇ ਕੇਸ ਚੱਲਦੇ ਪਏ ਨੇ, ਮੇਰੇ ਪ੍ਰਭੂ ਪਰਮੇਸ਼ਰ ਉਹਨਾਂ ਨੂੰ ਬਰੀ ਕਰੋ। ਔਰ ਖੁਦਾਵੰਦ, ਜਿਨ੍ਹਾਂ ਬੱਚਿਆਂ ਦੇ ਕੇਸ ਇਸ ਸਮੇਂ ਚੱਲ ਰਹੇ ਨੇ, ਆਪਣੇ ਬੱਚਿਆਂ ਨੂੰ ਪ੍ਰਭੂ ਪਰਮੇਸ਼ਰ ਜੋ ਇਸ ਵੇਲੇ ਸਚਾਈ ਤੇ ਨੇ, ਖੁਦਾਵੰਦ ਉਹਨਾਂ ਨੂੰ ਫਤਹ ਬਖਸ਼ੋ। ਜੋ ਬੇਕਸੂਰ ਨੇ ਉਹਨਾਂ ਨੂੰ ਜੇਲ੍ਹਾਂ ਚੋਂ ਆਜ਼ਾਦ ਕਰੋ। ਮੇਰੇ ਪਰਮੇਸ਼ਰ ਪਿਤਾ, ਮੈਂ ਪ੍ਰਾਰਥਨਾ ਕਰਦਾ ਹਾਂ ਪ੍ਰਭੂ ਪਰਮੇਸ਼ਰ, ਜਿਨ੍ਹਾਂ ਘਰਾਂ ਵਿੱਚ ਨੌਜਵਾਨ ਲੜਕੇ ਔਰ ਲੜਕੀਆਂ ਨਸ਼ਿਆਂ ਦੀ ਦਲਦਲ ਵਿੱਚ ਜਾ ਰਹੇ ਨੇ, ਵਿਭਚਾਰ ਦੀ ਦਲਦਲ ਦੇ ਵਿੱਚ ਜਾ ਰਹੇ ਨੇ, ਜਨਾਹਕਾਰੀ ਦੀ ਦਲਦਲ ਦੇ ਵਿੱਚ ਜਾ ਰਹੇ ਨੇ, ਮੇਰੇ ਪ੍ਰਭੂ ਪਰਮੇਸ਼ਰ ਉਹਨਾਂ ਨੂੰ ਤੁਸੀਂ ਆਜ਼ਾਦ ਕਰ ਦਿਓ। ਉਹਨਾਂ ਜ਼ਿੰਦਗੀਆਂ ਨੂੰ ਤੁਸੀਂ ਆਜ਼ਾਦ ਕਰ ਦਿਓ, ਉਹਨਾਂ ਜੀਵਨਾਂ ਨੂੰ ਤੁਸੀਂ ਆਜ਼ਾਦ ਕਰ ਦਿਓ। ਉਹ ਜ਼ਿੰਦਗੀਆਂ ਬਦਲੀਆਂ ਜਾਣ ਮੇਰੇ ਪ੍ਰਭੂ ਜੀ।
ਮੈਂ ਪ੍ਰਾਰਥਨਾ ਕਰਦਾ, ਯੀਸ਼ੂ ਦੇ ਪਵਿੱਤਰ ਨਾਮ ਦੇ ਨਾਲ ਪ੍ਰਾਰਥਨਾ ਕਰਦਾ, ਯੀਸ਼ੂ ਦੇ ਪਵਿੱਤਰ ਨਾਮ ਦੇ ਨਾਲ ਪ੍ਰਾਰਥਨਾ ਕਰਦਾ। ਮੈਂ ਯੀਸ਼ੂ ਦੇ ਪਵਿੱਤਰ ਨਾਮ ਦੇ ਨਾਲ ਪ੍ਰਾਰਥਨਾ ਕਰਦਾ। ਮੈਂ ਯੀਸ਼ੂ ਦੇ ਪਵਿੱਤਰ ਨਾਮ ਦੇ ਨਾਲ ਪ੍ਰਾਰਥਨਾ ਕਰਦਾ। ਮੇਰੇ ਪ੍ਰਭੂ, ਤੁਹਾਡੀ ਦਇਆ ਹੋਵੇ। ਮੇਰੇ ਪ੍ਰਭੂ, ਤੁਹਾਡੀ ਕਿਰਪਾ ਹੋਵੇ। ਸਰਵ ਸ਼ਕਤੀਮਾਨ ਪਿਤਾ, ਅਨੁਗ੍ਰਹਿ ਕਰੋ ਤੇ ਦਇਆ ਕਰੋ। Thank you Jesus. ਮੇਰੇ ਪਵਿੱਤਰ ਪਰਮੇਸ਼ਰ, ਤੁਸੀਂ ਆਪਣੇ ਅਦਭੁਤ ਤਰੀਕੇ ਦੇ ਨਾਲ ਆਪਣੇ ਬੱਚਿਆਂ ਦੇ ਜੀਵਨ ਦੇ ਵਿੱਚ ਚਮਤਕਾਰ ਕਰੋ। ਖੁਦਾਵੰਦ, ਅੱਜ ਜਿਨ੍ਹਾਂ ਘਰਾਂ ਦੇ ਵਿੱਚ ਇਹ ਪ੍ਰਾਰਥਨਾ ਚੱਲਦੀ ਪਈ ਹੈ, ਜਿਨ੍ਹਾਂ ਦੇ ਘਰਾਂ ਵਿੱਚ ਇਹ ਪ੍ਰਾਰਥਨਾ ਚੱਲ ਰਹੀ ਹੈ, ਮੇਰੇ ਪ੍ਰਭੂ, ਉਹਨਾਂ ਦੇ ਘਰਾਂ ਵਿੱਚੋਂ ਸਾਰੇ ਲੜਾਈਆਂ, ਝਗੜੇ, ਨਸ਼ੇਬਾਜ਼ੀਆਂ, ਜਨਾਹਕਾਰੀਆਂ ਔਰ ਹਰ ਤਰ੍ਹਾਂ ਦੇ ਸ਼ਰਾਪ, ਹਰ ਤਰ੍ਹਾਂ ਦੀਆਂ ਲਾਹਨਤਾਂ ਔਰ ਹਰ ਤਰ੍ਹਾਂ ਦੀਆਂ ਬੁਰੀਆਂ ਤਾਕਤਾਂ ਖਤਮ ਹੋ ਜਾਣ। ਅੱਜ ਮੈਂ ਯੀਸ਼ੂ ਦੇ ਨਾਮ ਦੇ ਵਿੱਚ ਜਾਦੂ ਟੂਣਿਆਂ ਦੇ ਬੰਧਨਾਂ ਨੂੰ ਤੋੜਦਾ ਹਾਂ। ਅੱਜ ਮੈਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜਾਦੂ ਟੂਣਿਆਂ ਦੇ ਬੰਧਨਾਂ ਨੂੰ ਤੋੜਦਾ ਹਾਂ। ਅੱਜ ਮੈਂ ਯੀਸ਼ੂ ਮਸੀਹ ਦੇ ਨਾਮ ਦੇ ਰਾਹੀਂ ਜਾਦੂ ਟੂਣਿਆਂ ਦੇ ਬੰਧਨਾਂ ਨੂੰ ਤੋੜਦਾ ਹਾਂ। ਮੇਰੇ ਪ੍ਰਭੂ, ਮੈਂ ਪ੍ਰਾਰਥਨਾ ਕਰਦਾ ਹਾਂ, ਤੁਸੀਂ ਆਪਣੇ ਬੱਚਿਆਂ ਦੇ ਜੀਵਨ ਵਿੱਚ ਕਿਰਪਾ ਕਰੋ। ਤੁਸੀਂ ਆਪਣੇ ਬੱਚਿਆਂ ਦੇ ਜੀਵਨ ਵਿੱਚ ਕਿਰਪਾ ਕਰੋ। ਤੁਸੀਂ ਆਪਣੇ ਬੱਚਿਆਂ ਦੇ ਜੀਵਨ ਵਿੱਚ ਕਿਰਪਾ ਕਰੋ। ਤੁਸੀਂ ਆਪਣੇ ਬੱਚਿਆਂ ਦੇ ਜੀਵਨ ਦੇ ਵਿੱਚ ਕਿਰਪਾ ਕਰੋ। ਤੁਸੀਂ ਆਪਣੇ ਬੱਚਿਆਂ ਦੇ ਜੀਵਨ ਦੇ ਵਿੱਚ ਕਿਰਪਾ ਕਰੋ। ਮੇਰੇ ਸਰਵ ਸ਼ਕਤੀਮਾਨ ਪਰਮੇਸ਼ਵਰ, ਮੇਰੇ ਸਰਵ ਸ਼ਕਤੀਮਾਨ ਪਰਮੇਸ਼ਰ, ਮੇਰੇ ਸਰਵ ਸ਼ਕਤੀਮਾਨ ਪਰਮੇਸ਼ਰ, ਮੇਰੇ ਸਰਵ ਸ਼ਕਤੀਮਾਨ ਪਰਮੇਸ਼ਵਰ, ਮੈਂ ਯੀਸ਼ੂ ਦੇ ਨਾਂ ਦੇ ਨਾਲ ਪ੍ਰਾਰਥਨਾ ਕਰਦਾ ਹਾਂ, ਇਹਨਾਂ ਦੇ ਜੀਵਨ ਦੇ ਵਿੱਚ ਚਮਤਕਾਰ ਕਰੋ। ਹਰ ਤਰ੍ਹਾਂ ਦੀ ਗਰੀਬੀ, ਹਰ ਤਰ੍ਹਾਂ ਦੇ ਸ਼ਰਾਪ, ਹਰ ਤਰ੍ਹਾਂ ਦਾ ਕਰਜ਼ਾ, ਹਰ ਤਰ੍ਹਾਂ ਦਾ ਬੋਝ, ਹਰ ਤਰ੍ਹਾਂ ਦਾ ਡਿਪਰੈਸ਼ਨ, ਹਰ ਤਰ੍ਹਾਂ ਦੀ ਚਿੰਤਾ ਯੀਸ਼ੂ ਦੇ ਨਾਂ 'ਚ ਖਤਮ ਹੋਵੇ। ਤੁਸੀਂ ਵੱਡੀ ਕਿਰਪਾ ਕਰ ਦਿਓ, ਵੱਡੀ ਦਇਆ ਕਰ ਦਿਓ ਮੇਰੇ ਪਰਮੇਸ਼ਰ। ਪਵਿੱਤਰ ਆਤਮਾ ਜੀ, ਇਹਨਾਂ ਜੀਵਨਾਂ ਦੇ ਵਿੱਚ ਚਮਤਕਾਰ ਕਰੋ। ਪਵਿੱਤਰ ਆਤਮਾ ਜੀ, ਇਹਨਾਂ ਜੀਵਨਾਂ ਦੇ ਵਿੱਚ ਚਮਤਕਾਰ ਕਰੋ। ਮੇਰੇ ਪ੍ਰਭੂ, ਤੁਹਾਡੀ ਦਇਆ ਇਹਨਾਂ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਤੁਹਾਡੀ ਦਇਆ ਇਹਨਾਂ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਤੁਹਾਡੀ ਕਿਰਪਾ ਇਹਨਾਂ ਬੱਚਿਆਂ ਦੇ ਜੀਵਨ ਦੇ ਵਿੱਚ ਕੰਮ ਕਰੇ। ਮੇਰੇ ਸਾਮਰਥੀ ਪਰਮੇਸ਼ਰ, ਮੇਰੇ ਸਰਵਸ਼ਕਤੀਮਾਨ ਪਰਮੇਸ਼ਰ, ਮੈਂ ਯੀਸ਼ੂ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ ਹਾਂ। ਮੈਂ ਯੀਸ਼ੂ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ, ਤੁਸੀਂ ਦਇਆ ਤੇ ਕਿਰਪਾ ਕਰੋ। ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ।
ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਵੇ। ਮੇਰਾ ਵਿਸ਼ਵਾਸ ਹੈ ਪਰਮੇਸ਼ਵਰ ਨੇ ਤੁਹਾਡੀ ਜ਼ਿੰਦਗੀ ਚੋਂ ਹਰ ਤਰ੍ਹਾਂ ਦੇ ਬੰਧਨਾਂ ਨੂੰ ਤੋੜਿਆ ਆ। ਔਰ ਮੇਰੇ ਭਾਈ ਭੈਣੋ, ਅਸੀਂ ਕੱਲ ਫੇਰ ਇੱਕ ਨਵੇਂ ਵਿਸ਼ੇ ਦੇ ਨਾਲ ਆਵਾਂਗੇ ਔਰ ਰੂਹ ਦੀ ਅੱਗ ਦੇ ਨਾਲ ਭਰੀ ਹੋਈ ਪ੍ਰਾਰਥਨਾ ਵੀ ਨਾਲ ਜ਼ਰੂਰ ਲੈ ਕੇ ਆਵਾਂਗੇ। ਸੋ ਪਰਮੇਸ਼ਰ ਤੁਹਾਨੂੰ ਬਰਕਤ ਦੇਵੇ ਔਰ ਆਸ਼ੀਸ਼ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ।